ਜਗਦੀਪ ਸਿੰਘ ਪਿੰਡ ਸਰਦੂਲੇ ਵਾਲਾ ਹਾਜੀ ਵੀਰ ਜੀ ਇੱਕ ਦੋਨੋਂ ਨੂੰ ਪ੍ਰੋਬਲਮ ਹੈਗੀ ਸੀ ਆਪਣਾ ਪੰਜ ਉਸ ਵਰਤੋਂ ਤੋਂ ਪਹਿਲਾਂ ਕੀ ਪ੍ਰੋਬਲਮ ਸੀ ਤੁਹਾਨੂੰ ਇਹ ਵੀਰੇ ਡਿਸਕਰੀ ਪ੍ਰੋਬਲਮ ਸੀਗੀ ਤੇ ਲੱਤ ਚ ਨਾ ਸਾਰੀ ਚ ਦਰਦ ਜਾਂਦਾ ਸੀ ਠੀਕ ਹੈ ਜੀ ਇਹ ਕਿੰਨੇ ਟਾਈਮ ਤੋਂ ਸੀ ਪ੍ਰੋਬਲਮ ਜੀ ਇਹਨਾਂ ਲਗਭਗ 2 ਸਾਲਾਂ ਤੋਂ ਸੀ ਜੀ ਐਸਾ 2 ਸਾਲ ਤੋਂ ਇਹਦੀ ਕੋਈ ਦਵਾਈਆਂ ਵਗੈਰਾ ਖਾਧੀਆਂ ਦਵਾਈਆਂ ਖਾਧੀਆਂ ਸੀ ਕੋਈ ਪਹਿਲਾਂ ਠੀਕ ਆ ਜਿਵੇਂ ਆਪਣਾ ਤੁਸੀਂ ਪੰਜ ਉਸ ਵਰਤੇ ਬਾਡੀ ਸਰਵਸ ਵਰਤਿਆ ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ ਇਹਦੇ ਨਾਲ ਵੀਰੇ ਬਿਲਕੁਲ ਪੂਰਾ ਪ੍ਰੋਪਰ ਫਰਕ ਪਿਆ ਜੀ ਠੀਕ ਹੈ ਹਾਂ ਵੀ ਪਹਿਲਾਂ ਜਿਵੇਂ ਸਰ ਜੇ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਆਉਂਦੀ ਸੀ ਕੀ ਦਿੱਕਤ ਆਉਂਦੀ ਸੀ ਪਹਿਲਾਂ ਦਿੱਕਤ ਆਉਂਦੀ ਸੀ ਵੀਰੇ ਲੱਤ ਚ ਨਾ ਸਾਰੀ ਚ ਦਰਦ ਹੁੰਦਾ ਸੀ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਤੁਰੀਦਾ ਨਹੀਂ ਸੀਗਾ ਤੁਰੀਦਾ ਨਹੀਂ ਸੀਗਾ ਹਾਂ ਕੰਮ ਦਾ ਕੀ ਕਰਨਾ ਕੀ ਪ੍ਰੋਬਲਮ ਆਉਂਦੀ ਸੀ ਜਦੋਂ ਤੁਸੀਂ ਤੁਰਦੇ ਸੀਗੇ ਲੱਤ ਦੇ ਵਿੱਚ ਦਰਦ ਹੁੰਦਾ ਸੀ ਵੀਰੇ ਪੂਰਾ ਠੀਕ ਹੈ ਜੀ ਜਿਹਦੇ ਦਿਨ ਤੁਸੀਂ ਆਏ ਸੀ ਉਸ ਦਿਨ ਵੀ ਮਿਲਦਾ ਤੁਸੀਂ ਪੈਕੀ ਆਏ ਸੀ ਨਾ ਗੱਡੀ ਚ ਪਾ ਕੇ ਲਿਆਂਦੇ ਸੀ ਤੇ ਹੁਣ ਕਿਵੇਂ ਤੁਸੀਂ ਆਏ ਹੋ ਅੱਜ ਵੀ ਆਏ ਹੋ ਉਹ ਵੀ ਦਾ ਠੀਕ ਆ ਹੁਣ ਮੈਂ ਤੁਹਾਨੂੰ ਆਪ ਲੈ ਕੇ ਆ ਅੱਛਾ ਆਪ ਲੈ ਕੇ ਆਓ ਚਲਾ ਕੇ ਕੋਈ ਪ੍ਰੋਬਲਮ ਨਹੀਂ ਹੈਗੀ ਨਹੀਂ ਹੈ ਤੇ ਹੁਣ ਕੋਈ ਤੁਰਨ ਚ ਦਿੱਕਤ ਨਹੀਂ ਬਈ ਹੁਣ ਤੁਰ ਕੇ ਦਿਖਾ ਸਕਦੇ ਮੜਾ ਜਿਉਂੜ ਕੇ ਹੁਣ ਠੀਕ ਹੈ ਠੀਕ ਹਾਂ ਠੀਕ ਹੈ ਵੀਰ ਜੀ ਜਨਕੀ ਬਿਲਕੁਲ ਓਕੇ ਹੁਣ ਤੁਹਾਡਾ ਹਾਂ ਬਈ ਠੀਕਾ ਹੁਣ ਲੱਭੇ 80% ਤੋਂ ਉੱਪਰ ਕਹਿ ਸਕਦੇ ਹਾਂ ਜੀ ਆਪਾਂ ਨੂੰ ਫਰਕ ਪਰ ਕਈ ਪਰਿਵਾਰ ਵਿਸ਼ਵਾਸ ਨਹੀਂ ਕਰਦੇ ਵੀਰ ਜੀ ਤੁਸੀਂ ਵੀ ਪਹਿਲੀ ਵਾਰ ਮਿਲਿਓਗੇ ਸਾਇ ਤੋਂ ਨੂੰ ਵੀ ਵਿਸ਼ਵਾਸ ਨਹੀਂ ਹਾਂ ਵਿਸ਼ਵਾਸ ਆਪਾਂ ਨੂੰ ਵੀ ਨਹੀਂ ਸੀਗਾ ਵੀ ਖਬਰ ਲੁੱਟ ਹੋਣ ਨਾਲ ਹਣਾ ਜਿਵੇਂ ਹੁਣ ਤੁਸੀਂ ਵਰਤਿਆ ਤੁਸੀਂ ਰਿਜ਼ਲਟ ਵੀ ਲੈ ਲਿਆ ਹੁਣ ਜਿਹੜੇ ਪਰਿਵਾਰ ਨੂੰ ਇਹ ਦਿੱਕਤ ਆ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਕਹਿੰਦੇ ਆ ਵੀ ਜ਼ਰੂਰ ਵਰਤੋ ਠੀਕ ਆ ਤੁਹਾਨੂੰ ਕਿੰਨੇ ਪਰਸੈਂਟ ਹੁਣ ਯਕੀਨ ਹੈਗਾ ਜਾਂ ਤੁਸੀਂ ਪਰਿਵਾਰ ਨੂੰ ਆਪਦੇ ਯਕੀਨ ਨਾਲ ਕਹਿ ਸਕਦੇ ਨਹੀਂ ਵੀਰੇ ਯਕੀਨ ਤਾਂ ਹੁਣ ਜਦੋਂ ਆਪਦੇ ਸਰੀਰ ਨੂੰ ਫਰਕ ਪੈ ਗਿਆ ਤਾਂ ਫਿਰ ਕੋਈ ਸ਼ਬਸਤਾ ਹੁੰਦੀ ਹੀ ਹੈ ਨਾ ਠੀਕ ਆ ਜੀ ਓਕੇ ਜੀ ਥੈਂਕ ਯੂ ਵੀਰ ਜੀ ਧੰਨਵਾਦ